ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਅੱਜ ਦੀ ਮੇਰੀ ਵੀਡੀਓ ਦਾ ਵਿਸ਼ਾ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ। ਅੱਛਾ, ਇਸ ਇਹ ਮਹੀਨਾ ਦਸੰਬਰ ਦਾ ਮਹੀਨਾ, ਪੋਹ ਦਾ ਮਹੀਨਾ ਚੜ੍ਹ ਗਿਆ ਹੈ। ਪੋਹ ਦੇ ਮਹੀਨੇ ਦੇ ਵਿੱਚ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਉਹਨਾਂ ਦਾ ਦਿਨ ਮਨਾਇਆ ਜਾਂਦਾ ਹੈ। ਫਤਿਹਗੜ੍ਹ ਸਾਹਿਬ ਅਤੇ ਚਮਕੌਰ ਸਾਹਿਬ ਜਾਂ ਜਿੱਥੇ ਕਿ ਬੱਚਿਆਂ ਨੇ ਸ਼ਹੀਦੀਆਂ ਦਿੱਤੀਆਂ ਸੀ, ਉੱਥੇ ਬਹੁਤ ਭਾਰੀ ਇਕੱਠ ਹੁੰਦੇ ਹਨ। ਲੋਕ ਉਹਨਾਂ ਨੂੰ ਯਾਦ ਕਰਦੇ ਹਨ ਔਰ ਆਪਣਾ ਸੀਸ ਝੁਕਾਉਂਦੇ ਹਨ। ਮੈਂ ਅੱਜ ਦੀ ਵੀਡੀਓ ਦੇ ਵਿੱਚ ਇੱਕ ਸੱਚੀ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਆਈ ਹਾਂ। ਜੋ ਵੀ ਲੋਕ, ਜੋ ਵੀ ਸੰਗਤ ਜੋ ਹੈ, ਉਹ ਇੰਨੀ ਠੰਡ ਦੇ ਵਿੱਚ ਉਹਨਾਂ ਦੇ ਦਰਸ਼ਨ ਕਰਨ ਦੇ ਲਈ ਫਤਿਹਗੜ੍ਹ ਸਾਹਿਬ ਜਾਂਦੀ ਹੈ, ਚਮਕੌਰ ਸਾਹਿਬ ਜਾਂਦੀ ਹੈ, ਉਹਨਾਂ ਦੀ ਜਦੋਂ ਅੰਤਰ ਆਤਮਾ ਉਹਨਾਂ ਦੇ ਚਰਨਾਂ ਦੇ ਵਿੱਚ ਜੁੜ ਜਾਂਦੀ ਹੈ ਤਾਂ ਉਹਨਾਂ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਸਾਹਿਬਜ਼ਾਦਿਆਂ ਦੇ ਦਰਸ਼ਨ ਹੁੰਦੇ ਹਨ, ਚਾਹੇ ਉਹ ਵੱਡੇ ਸਾਹਿਬਜ਼ਾਦੇ ਹਨ, ਚਾਹੇ ਛੋਟੇ ਸਾਹਿਬਜ਼ਾਦੇ ਹਨ। ਕਿਉਂਕਿ ਜਦੋਂ ਉਹਨਾਂ ਦੇ ਦਿਨ ਮਨਾਏ ਜਾਂਦੇ ਹਨ ਤਾਂ ਸ਼ਹੀਦਾਂ ਦਾ ਪਹਿਰਾ ਜਿਹੜਾ ਹੈਗਾ ਉਹ ਸੰਗਤ ਦੇ ਉੱਤੇ ਹੁੰਦਾ ਹੈ। ਦੇਖੋ, ਜਿੰਨਾ ਇੰਨਾ ਇਕੱਠ ਹੁੰਦਾ ਹੈ, ਕੋਈ ਕਿਸ ਵੀ ਵਾਰਦਾਤ ਜਾਂ ਕੋਈ ਵੀ ਚੰਗੀ ਮਾੜੀ ਘਟਨਾ ਨਹੀਂ ਹੁੰਦੀ। ਨਹੀਂ, ਥੋੜ੍ਹੇ ਜਿਹੇ ਇਕੱਠ ਦੇ ਵਿੱਚ, ਥੋੜ੍ਹੀ ਜਿਹੀ ਰੈਲੀਆਂ ਦੇ ਵਿੱਚ ਇੰਨੀਆਂ ਇੰਨੀਆਂ ਵੱਡੀਆਂ ਵਾਰਦਾਤਾਂ ਹੋ ਜਾਂਦੀਆਂ ਨੇ। ਵਾਹਿਗੁਰੂ ਦਾ ਇੰਨਾ ਵੱਡਾ ਸਿਰ ਦੇ ਉੱਤੇ ਹੱਥ ਹੁੰਦਾ ਹੈ, ਸੰਗਤ ਦੇਖ ਕੇ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੁੰਦਾ। ਮੈਂ ਤੁਹਾਨੂੰ ਇੱਕ ਅੱਜ ਸੱਚੀ ਕਹਾਣੀ ਸੁਣਾਉਣ ਲੱਗਦੀ ਹਾਂ ਫਤਿਹਗੜ੍ਹ ਸਾਹਿਬ ਦੀ। ਇਹ ਸੱਚੀ ਕਹਾਣੀ ਹੈ। ਫਤਿਹਗੜ੍ਹ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਸੰਗਤ ਦੂਰੋਂ ਦੂਰੋਂ ਆਉਂਦੀ ਹੈ। ਇਸੇ ਤਰ੍ਹਾਂ ਦੋਨੋਂ ਮੀਆਂ ਬੀਵੀ ਜੋ ਸੀ, ਉਹ ਗੁਰੂ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਜਾਂਦੇ ਹਨ ਕਿ ਹੇ ਸੱਚੇ ਪਾਤਸ਼ਾਹ, ਅਸੀਂ ਆਪਣਾ ਕਾਰੋਬਾਰ ਚਲਾਉਣ ਦੇ ਲਈ ਕੋਈ ਮਤਲਬ ਕਿ ਕਿਸ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਾਧਨ ਲਵਾਂਗੇ ਅਤੇ ਤੁਹਾਡੇ ਚਰਨਾਂ ਦੇ ਵਿੱਚ ਅਰਦਾਸ ਕਰਾ ਕੇ ਜਾਵਾਂਗੇ, ਸਾਡਾ ਕਾਰੋਬਾਰ ਵਧੀਆ ਚੱਲੇ, ਸਾਡਾ ਕੰਮਕਾਰ ਵਧੀਆ ਚੱਲੇ। ਚਲੋ ਜੀ, ਇਹ ਸੁੱਖ ਸੁੱਖ ਕੇ ਉਹ ਚਲੇ ਜਾਂਦੇ ਹਨ। ਸਬੱਬ ਦੇ ਨਾਲ ਉਹਨਾਂ ਦਾ ਮਨ ਬਣ ਜਾਂਦਾ ਕਿ ਅਸੀਂ ਇੱਕ ਟਰੱਕ ਪਾ ਲਈਏ ਅਤੇ ਟਰੱਕ ਜਿਹੜਾ ਹੈਗਾ ਉਹ ਬਾਹਰ ਲੈ ਕੇ ਜਾਇਆ ਕਰਾਂਗੇ ਅਤੇ ਇਸ ਦੇ ਨਾਲ ਸਾਨੂੰ ਆਮਦਨ ਹੋਵੇਗੀ ਅਤੇ ਸਾਡਾ ਘਰ ਪਰਿਵਾਰ ਵਧੀਆ ਚੱਲੇਗਾ। ਤਾਂ ਉਹ ਬੈਂਕ ਦੇ ਵਿੱਚ ਲੋਨ ਕਰਾ ਕੇ, ਨੌ ਲੱਖ ਦਾ ਲੋਨ ਕਰਕੇ ਉਹ ਆਪਣਾ ਨਵਾਂ ਟਰੱਕ ਲੈ ਆਉਂਦੇ ਹਨ। ਨਵਾਂ ਟਰੱਕ ਜਦੋਂ ਲੈ ਕੇ ਆਉਂਦੇ, ਉਹਨਾਂ ਨੂੰ ਪਤਾ ਹੁੰਦਾ ਕਿ ਅਸੀਂ ਫਤਿਹਗੜ੍ਹ ਸਾਹਿਬ ਸੁੱਖ ਸੁੱਖੀ ਹੈ, ਤਾਂ ਮੈਂ ਅਸੀਂ ਉਹ ਆਪਣਾ ਕਾਰੋਬਾਰ ਸ਼ੁਰੂ ਕਰਨ ਤੋਂ ਪਹਿਲਾਂ ਉਹ ਟਰੱਕ ਦਾ ਮੱਥਾ ਜਿਹੜਾ ਹੈਗਾ ਉਹ ਗੁਰਦੁਆਰਾ ਸਾਹਿਬ ਟਿਕਾ ਕੇ ਲਿਆਵਾਂਗੇ ਅਤੇ ਨਾਲੇ ਅਸੀਂ ਵੀ ਖੁਦ ਉੱਥੇ ਅਰਦਾਸ ਕਰਕੇ ਆਵਾਂਗੇ ਅਤੇ ਅਰਦਾਸ ਕਰਾ ਕੇ ਆਵਾਂਗੇ ਕਿ ਸਾਡਾ ਕਾਰੋਬਾਰ ਜੋ ਹੈ ਉਹ ਵਧੀਆ ਚੱਲੇ। ਚਲੋ ਜੀ, ਜਦੋਂ ਉਹ ਆਉਂਦੇ ਹਨ ਤਾਂ ਟਰੱਕ ਬਾਹਰ ਖੜ੍ਹਾ ਕਰ ਦਿੰਦੇ ਹਨ ਅਤੇ ਆਪ ਅੰਦਰ ਟਰੱਕ ਦੀ ਅਰਦਾਸ ਕਰਨ ਦੇ ਲਈ ਚਲੇ ਜਾਂਦੇ ਹਨ। ਜਦੋਂ ਬਾਬਾ ਜੀ ਨੂੰ ਦਿਖਾਉਂਦੇ ਹਨ, ਬਾਬਾ ਜੀ ਪੁੱਛਦੇ ਹਨ ਕਿ ਤੁਸੀਂ ਅਰਦਾਸ ਕਿਸ ਲਈ ਕਰਵਾਉਣੀ ਹੈ, ਤਾਂ ਉਹ ਦੱਸਦੇ ਹਨ ਕਿ ਅਸੀਂ ਨਵਾਂ ਟਰੱਕ ਲਿਆ ਹੈ, ਉਸਦੇ ਬਾਰੇ ਅਰਦਾਸ ਕਰਾਉਣੀ ਹੈ ਕਿ ਸਾਡਾ ਕਾਰੋਬਾਰ ਜੋ ਹੈ ਉਹ ਵਧੀਆ ਚੱਲੇ।
ਚਲੋ ਜੀ, ਬਾਬਾ ਜੀ ਜਦੋਂ ਅਰਦਾਸ ਕਰਦੇ ਹਨ, ਦੇਖੋ ਕੁਦਰਤ ਰੱਬ ਦੀ ਹੁੰਦੀ ਹੈ, ਜੋ ਹੋਣਾ ਹੁੰਦਾ ਹੈ ਉਹ ਕੁਦਰਤ ਵੱਲੋਂ ਹੀ ਮੂੰਹੋਂ ਨਿਕਲ ਜਾਂਦਾ ਹੈ। ਤਾਂ ਬਾਬਾ ਜੀ ਦੇ ਮੂੰਹੋਂ ਇਹ ਅਰਦਾਸ ਹੋ ਜਾਂਦੀ ਹੈ ਕਿ ਜੋ ਸੰਗਤ ਆਈ ਹੈ ਉਹ ਆਪਣਾ ਟਰੱਕ ਦਾਨ ਕਰਨ ਦੇ ਲਈ ਆਈ ਹੈ ਗੁਰਦੁਆਰੇ ਦੇ ਨਾਮ 'ਤੇ, ਅਤੇ ਉਹ ਗੁਰਦੁਆਰਾ ਸਾਹਿਬ ਆਪਣਾ ਟਰੱਕ ਜਿਹੜਾ ਹੈਗਾ ਭੇਟਾ ਕਰਨਗੇ। ਉਹਨਾਂ ਦੇ ਕਾਰੋਬਾਰ ਵਿੱਚ, ਉਹਨਾਂ ਦੇ ਪਰਿਵਾਰ ਦੇ ਵਿੱਚ ਸ਼ਾਂਤੀ ਹੋਵੇ, ਕਾਰੋਬਾਰ ਵਿੱਚ ਵਾਧਾ ਹੋਵੇ। ਜਦੋਂ ਜਦੋਂ ਅਰਦਾਸ ਹੋ ਜਾਂਦੀ ਹੈ ਤਾਂ ਦੋਨੋਂ ਮੀਆਂ ਬੀਵੀ ਇਸ ਅਰਦਾਸ ਨੂੰ ਸੁਣ ਲੈਂਦੇ ਹਨ ਅਤੇ ਉਹਨਾਂ ਦੇ ਮਨ ਦੇ ਵਿੱਚ ਬਹੁਤ ਜ਼ਿਆਦਾ ਸ਼ੰਕਾ ਹੁੰਦੀ ਹੈ। ਉਹ ਕਹਿੰਦੇ ਹਨ ਕਿ ਅਸੀਂ ਅਰਦਾਸ ਤਾਂ ਟਰੱਕ ਦੇ ਨਾਲ ਹੀ ਕਾਰੋਬਾਰ ਚਲਾਉਣ ਲਈ ਕਰਵਾਉਣ ਆਏ ਸੀ, ਪਰ ਬਾਬਾ ਜੀ ਨੇ ਸਾਡੇ ਵੱਲੋਂ ਟਰੱਕ ਜਿਹੜਾ ਹੈਗਾ ਗੁਰੂ ਚਰਨਾਂ ਦੇ ਵਿੱਚ ਭੇਟਾ ਕਰ ਦਿੱਤਾ ਹੈ ਅਤੇ ਹੁਣ ਇਸ ਦਾ ਸਾਨੂੰ ਕਿਵੇਂ ਹੋਏਗਾ ਅਤੇ ਕਿਸ ਤਰ੍ਹਾਂ ਆਪਣਾ ਕਰਜ਼ਾ ਉਤਾਰਾਂਗੇ, ਕਿਸ ਤਰ੍ਹਾਂ ਅਸੀਂ ਜੋ ਹੈ ਵੀ ਕਿਵੇਂ ਕੰਮ ਕਰਾਂਗੇ। ਚਲੋ ਉਹ ਕੁਛ ਬਾਬਾ ਜੀ ਨੂੰ ਕੁਛ ਨਹੀਂ ਕਹਿੰਦੇ, ਉਹ ਆ ਕੇ ਬਾਹਰ ਬੈਠ ਜਾਂਦੇ ਹਨ ਅਤੇ ਦੋਨੋਂ ਮੀਆਂ ਬੀਵੀ ਸਲਾਹ ਕਰਦੇ ਹਨ ਵੀ ਕਿਸ ਤਰ੍ਹਾਂ ਕਰੀਏ। ਤਾਂ ਉਸਦਾ ਪਤੀ ਕਹਿੰਦਾ ਹੈ ਕਿ ਆਪਾਂ ਬਾਬਾ ਜੀ ਨੂੰ ਕਹਿ ਦਿੰਦੇ ਹਾਂ ਕਿ ਦੁਬਾਰਾ ਅਰਦਾਸ ਕਰ ਦੇਣਗੇ, ਜੋ ਅਰਦਾਸ ਕੀਤੀ ਹੈ ਭੁੱਲ ਚੁੱਕ ਹੋ ਗਈ, ਚਲੋ ਅਸੀਂ ਵੀ ਭੁੱਲ ਚੁੱਕ ਮਾਫ ਕਰਾ ਕਰਾ ਲਾਂਗੇ, ਆਪਣੀ ਭੁੱਲ ਕੀਤੀ ਹੋਈ, ਕੋਈ ਸਾਡੇ ਤੋਂ ਭੁੱਲ ਹੋ ਗਈ ਹੋਣੀ, ਵੀ ਆਪਾਂ ਬਾਬਾ ਜੀ ਦੇ ਚਰਨਾਂ 'ਚ ਦੁਬਾਰਾ ਅਰਦਾਸ ਕਰਵਾ ਦਾਂਗੇ। ਲੇਕਿਨ ਜੋ ਹੁੰਦੀ ਹੈ ਉਸਦੀ ਘਰ ਵਾਲੀ ਹੁੰਦੀ ਹੈ, ਉਹ ਕਹਿੰਦੀ ਨਹੀਂ, ਜੋ ਗੁਰੂ ਚਰਨਾਂ ਵਿੱਚ ਅਰਦਾਸ ਹੋ ਗਈ ਉਹ ਚੰਗੇ ਲਈ ਹੋਈ ਹੋਵੇਗੀ, ਆਪਾਂ ਕੁਛ ਪਿਛਲੇ ਜਨਮ ਦਾ ਕੋਈ ਦੇਣਾ ਲੈਣਾ ਹੋਵੇਗਾ ਜੋ ਗੁਰੂ ਚਰਨਾਂ ਦੇ ਵਿੱਚ ਇਹ ਅਰਦਾਸ ਹੋਈ ਹੈ। ਹੁਣ ਆਪਾਂ ਇਹ ਅਰਦਾਸ ਨੂੰ ਦੁਬਾਰਾ ਨਹੀਂ ਕਰਵਾਵਾਂਗੇ, ਜੋ ਅਰਦਾਸ ਹੋ ਗਈ ਉਸਨੂੰ ਵਾਹਿਗੁਰੂ ਦਾ ਭਾਣਾ ਮੰਨ ਕੇ ਮਤਲਬ ਕਿ ਆਪਣੇ ਚ ਗੁਰੂ ਚਰਨਾਂ ਦੇ ਵਿੱਚ ਇਹ ਜਿਹੜਾ ਹੈ ਟਰੱਕ ਆਪਾਂ ਦਾਨ ਕਰਕੇ ਜਾਵਾਂਗੇ। ਚਲੋ ਜੀ, ਉਹ ਜਾਂਦੇ ਨੇ, ਅੰਦਰ ਜਾ ਕੇ ਟਰੱਕ ਦੀਆਂ ਚਾਬੀਆਂ ਜੋ ਨੇ ਉਹ ਬਾਬਾ ਜੀ ਦੇ ਹੱਥ ਫੜਾ ਦਿੰਦੇ ਨੇ। ਬਾਬਾ ਜੀ ਹੈਰਾਨ ਹੋ ਕੇ ਪੁੱਛਦੇ ਨੇ ਵੀ ਕਿਸ ਤਰ੍ਹਾਂ ਜੀ? ਉਹ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਅਰਦਾਸ ਜੋ ਹੈ ਉਹ ਬਾਬਾ ਜੀ ਨੂੰ ਟਰੱਕ ਦਾ ਭੇਟਾ ਚੜ੍ਹਾਉਣ ਦੀ ਹੋ ਗਈ ਹੈ ਅਤੇ ਅਸੀਂ ਹੁਣ ਇਹ ਟਰੱਕ ਆਪਣਾ ਭੇਟਾ ਚੜ੍ਹਾ ਰਹੇ ਹਾਂ। ਬਾਬਾ ਜੀ ਬਹੁਤ ਕਹਿੰਦੇ ਹਨ, ਕਹਿੰਦੇ ਕੋਈ ਗੱਲ ਨਹੀਂ, ਆਪਾਂ ਦੁਬਾਰਾ ਅਰਦਾਸ ਕਰ ਦਿੰਦੇ ਹਾਂ, ਜੇ ਤੁਹਾਡੇ ਕੋਈ ਕਾਰੋਬਾਰ ਟਰੱਕ ਰਾਹੀਂ ਹੀ ਕਾਰੋਬਾਰ ਚਲਾਉਣ ਦਾ ਕੋਈ ਮਤਲਬ ਤੁਸੀਂ ਅਰਦਾਸ ਕਰਾਉਣਾ ਸੀ, ਆਪਾਂ ਦੁਬਾਰਾ ਨਹੀਂ। ਕਹਿੰਦੇ ਨਹੀਂ, ਹੋ ਜੋ ਅਰਦਾਸ ਹੋ ਗਈ, ਜੋ ਮਤਲਬ ਕਿ ਮੂੰਹੋਂ ਨਿਕਲ ਗਿਆ, ਉਸ ਨੂੰ ਅਸੀਂ ਹੁਣ ਦੁਬਾਰਾ ਉਸਦੀ ਖੰਡਨ ਨਹੀਂ ਕਰਾਂਗੇ। ਚਲੋ ਜੀ, ਉਹ ਬਾਹਰ ਜਾ ਕੇ ਬੈਠ ਜਾਂਦੇ ਨੇ। ਉਹ ਬੱਸ ਦਾ ਇੰਤਜ਼ਾਰ ਕਰ ਰਹੇ ਹੁੰਦੇ ਨੇ, ਲੇਕਿਨ ਫਿਰ ਵੀ ਉਹਨਾਂ ਦਾ ਮਨ ਜੋ ਹੈ ਥੋੜ੍ਹਾ ਜਿਹਾ ਅੰਦਰੋਂ ਉਦਾਸ ਹੁੰਦਾ ਹੈ, ਉਦਾਸ ਹੁੰਦਾ ਹੀ ਹੈ, ਕਿਉਂਕਿ ਉਹਨਾਂ ਨੇ ਨੌ ਲੱਖ ਦਾ ਕਰਜ਼ਾ ਬੈਂਕ ਤੋਂ ਲੈ ਕੇ ਟਰੱਕ ਨਵਾਂ ਕਢਾਇਆ ਹੁੰਦਾ ਕੰਪਨੀ ਦੇ ਵਿੱਚੋਂ। ਉਸਦਾ ਅੱਗੋਂ ਕਰਜ਼ਾ ਵੀ ਉਤਾਰਨਾ, ਉਸਦਾ ਵਿਆਜ ਵੀ ਦੇਣਾ। ਚਲੋ ਉਸਦਾ ਘਰ ਵਾਲਾ ਕਹਿੰਦਾ ਕੋਈ ਗੱਲ ਨਹੀਂ, ਮੈਂ ਕੋਈ ਦਿਹਾੜੀ ਦੱਪਾ ਕਰਕੇ ਆਪਾਂ ਘਰ ਚਲਾਈ ਜਾਵਾਂਗੇ ਅਤੇ ਨਾਲੇ ਥੋੜ੍ਹਾ ਬਹੁਤਾ ਜਿਹੜਾ ਵਿਆਜ ਹੈ ਉਹ ਦੇਈ ਜਾਵਾਂਗੇ ਬੈਂਕ ਵਾਲਿਆਂ ਨੂੰ। ਜਦੋਂ ਕੋਈ ਕੰਮ ਚੱਲ ਪਿਆ ਤਾਂ ਫਿਰ ਆਪਾਂ ਨਾਲ ਮੂਲ ਵੀ ਮੋੜ ਦਿਆ ਕਰਾਂਗੇ। ਚਲੋ ਜੀ, ਇੰਨੇ ਨੂੰ ਉਹ ਜਦੋਂ ਬੈਠੇ ਹੁੰਦੇ ਹਨ ਤਾਂ ਦੋ ਬੱਚੇ, ਇੱਕ ਪੰਜ ਸਾਲ ਦਾ, ਇੱਕ ਸੱਤ ਸਾਲ ਦਾ, ਉਹ ਉਹਨਾਂ ਦੇ ਹੱਥ ਵਿੱਚ ਕਾਲੇ ਰੰਗ ਦਾ ਬੈਗ ਹੁੰਦਾ ਹੈ। ਉਹ ਬੈਗ ਲੈ ਕੇ ਉਹਨਾਂ ਦੇ ਕੋਲ ਆ ਜਾਂਦੇ ਨੇ। ਤਾਂ ਉਹਨਾਂ ਨੂੰ ਕਹਿੰਦੇ ਹਨ ਕਿ ਆਂਟੀ ਅੰਕਲ, ਤੁਸੀਂ ਕਿੱਥੇ ਜਾ ਰਹੇ ਹੋ? ਉਹ ਕਹਿੰਦੇ, ਅਸੀਂ ਬੱਚਿਓ, ਅਸੀਂ ਤਾਂ ਇੱਥੇ ਚੱਲੇ ਹਾਂ, ਆਪਣਾ ਘਰ ਚੱਲੇ ਹਾਂ। ਕਿਵੇਂ ਆਏ ਸੀ? ਕਹਿੰਦੇ, ਅਸੀਂ ਅਰਦਾਸ ਕਰਾਉਣ ਆਏ ਸੀ ਬਾਬਾ ਜੀ ਦੇ ਅੱਗੇ ਟਰੱਕ ਦੀ, ਅਤੇ ਉਹ ਅਸੀਂ ਅਰਦਾਸ ਕਰਵਾ ਦਿੱਤੀ ਹੈ ਅਤੇ ਹੁਣ ਅਸੀਂ ਵਾਪਸ ਚੱਲੇ ਹਾਂ। ਤਾਂ ਉਹ ਉਹਨਾਂ ਨੂੰ ਕਹਿੰਦੇ ਹਨ ਕਿ ਜੋ ਇਹ ਕਾਲਾ ਬੈਗ ਹੈ ਨਾ, ਇਹ ਤੁਸੀਂ ਪਕੜ ਲਓ, ਅਸੀਂ ਅੰਦਰ ਮੱਥਾ ਟੇਕ ਕੇ ਹੁਣੇ ਆਵਾਂਗੇ ਅਤੇ ਤੁਹਾਡੇ ਤੋਂ ਇਹ ਬੈਗ ਲੈ ਜਾਵਾਂਗੇ। ਚਲੋ ਜੀ, ਉਹ ਬੈਠੇ ਰਹਿੰਦੇ ਹਨ। ਇੱਕ ਬੱਸ ਲੰਘਦੀ ਹੈ, ਦੂਜੀ ਲੰਘਦੀ ਹੈ, ਤਿੰਨ ਲੰਘਦੀ ਹੈ, ਬੱਸਾਂ ਲੰਘਦੀਆਂ ਰਹਿੰਦੀਆਂ ਨੇ। ਉਹ ਉਡੀਕੀ ਜਾਂਦੇ ਨੇ ਬੱਚੇ, ਹੁਣ ਆਉਂਦੇ ਨੇ, ਹੁਣ ਆਉਂਦੇ ਨੇ। ਦੋ ਘੰਟੇ ਲੰਘ ਜਾਂਦੇ, ਢਾਈ ਲੰਘ ਜਾਂਦੇ, ਤਿੰਨ ਘੰਟੇ ਲੰਘ ਜਾਂਦੇ ਨੇ। ਜਦੋਂ ਕਾਫੀ ਟਾਈਮ ਹੋ ਜਾਂਦਾ ਹੈ ਤਾਂ ਉਸਦੀ ਘਰਵਾਲੀ ਜੋ ਉਸਨੂੰ ਕਹਿੰਦੀ ਹੈ ਕਿ ਆਪਾਂ ਇਹ ਬੈਗ ਜੋ ਹੈ ਅੰਦਰ ਪਕੜਾ ਦਿੰਦੇ ਹਾਂ, ਵੀ ਚਲੋ ਬੱਚੇ ਅੰਦਰ ਹੋਣਗੇ, ਬਾਬਾ ਜੀ ਨੂੰ ਫੜਾ ਦਿੰਦੇ ਹਾਂ ਅਤੇ ਬਾਬਾ ਜੀ ਤੋਂ ਉਹ ਬੈਗ ਲੈ ਕੇ ਚਲੇ ਜਾਣਗੇ। ਤਾਂ ਜਦੋਂ ਉਹ ਅੰਦਰ ਜਾਂਦੇ ਨੇ ਤਾਂ ਅੰਦਰ ਬਾਬਾ ਜੀ ਨੂੰ ਇਹੀ ਬੇਨਤੀ ਕਰਦੇ ਨੇ, ਬਾਬਾ ਜੀ, ਵੀ ਇਸ ਤਰ੍ਹਾਂ ਕਰਕੇ ਦੋ ਬੱਚੇ ਆਏ ਸੀ, ਉਹਨਾਂ ਨੇ ਸਾਨੂੰ ਇਹ ਬੈਗ ਪਕੜਾ ਦਿੱਤਾ ਅਤੇ ਇਸ ਬੈਗ ਇਹ ਬੈਗ ਦੇ ਵਿੱਚ ਅਸੀਂ ਨਹੀਂ ਦੇਖਿਆ ਵੀ ਕੀ ਹੈ ਕੀ ਨਹੀਂ, ਕੱਪੜੇ ਨੇ ਜਾਂ ਕੀ ਹੈ, ਪਰ ਉਹ ਵਾਪਸ ਨਹੀਂ ਆਏ ਸੀ, ਢਾਈ ਤਿੰਨ ਘੰਟੇ ਹੋ ਗਏ ਉੱਥੇ ਬੈਠੇ ਹਾਂ, ਅਤੇ ਤੁਸੀਂ ਆਹ ਬੈਗ ਰੱਖ ਲਓ ਵੀ ਅਸੀਂ ਹੁਣ ਬੱਸ ਚੜ੍ਹਨਾ ਹੈ ਅਤੇ ਇਹ ਬੈਗ ਜਦੋਂ ਬੱਚੇ ਆਉਣਗੇ ਤਾਂ ਉਹਨਾਂ ਨੂੰ ਇਹ ਬੈਗ ਦੇ ਦੇਣਾ। ਤਾਂ ਬਾਬਾ ਜੀ ਮੁਸਕਰਾ ਪਏ, ਹੱਸ ਪਏ ਅਤੇ ਉਹ ਕਹਿੰਦੇ ਵੀ ਇੰਨੇ ਦਿਨ ਪੰਜ ਔਰ ਸੱਤ ਸਾਲ ਦਾ ਬੱਚਾ ਜੋ ਹੈ, ਜਾਂ ਸੱਤ ਸੱਤ ਅੱਠ ਕੁ ਸਾਲ ਦਾ ਬੱਚਾ ਹੈ, ਵੀ ਇਹ ਬੱਚੇ ਇੰਨੇ ਆਥਣ ਵੇਲੇ ਇੱਥੇ ਗੁਰਦੁਆਰਾ ਸਾਹਿਬ ਕਿਵੇਂ ਆਏ? ਉਹਨਾਂ ਨਾਲ ਕੋਈ ਮਾਂ ਬਾਪ? ਕਹਿੰਦੇ ਕੋਈ ਨਹੀਂ ਸੀ, ਉਹ ਦੋਨੋਂ ਬੱਚੇ ਸੀਗੇ। ਤਾਂ ਬਾਬਾ ਜੀ ਕਹਿੰਦੇ ਵੀ ਇਹ ਬੈਗ 'ਚ ਕੁਛ ਦੇਖਿਆ ਵੀ ਕੀ ਹੈ? ਕਹਿੰਦੇ ਨਹੀਂ, ਅਸੀਂ ਕੁਛ ਨਹੀਂ ਦੇਖਿਆ। ਤਾਂ ਉਹ ਹੋਰ ਗ੍ਰੰਥੀ ਨਾਲ ਇਕੱਠੇ ਹੋ ਜਾਂਦੇ। ਜਦੋਂ ਰਲ ਕੇ ਬੈਗ ਖੋਲ੍ਹਦੇ ਹਨ ਤਾਂ ਉਹ ਬੈਗ ਨੋਟਾਂ ਦਾ ਭਰਿਆ ਹੁੰਦਾ। ਉਹ ਬੈਗ ਨੂੰ ਜਦੋਂ ਪੈਸੇ ਗਿਣਦੇ ਹਨ ਤਾਂ ਉਹ ਪੈਸੇ ਗਿਣਦੇ ਹਨ ਤਾਂ ਉਸਦੇ ਵਿੱਚ ਨੌ ਲੱਖ ਰੁਪਇਆ ਹੁੰਦਾ ਹੈ, ਨਾਲੇ ਉੱਪਰ ਪੰਜਾਹ ਹਜ਼ਾਰ ਰੁਪਇਆ ਹੁੰਦਾ। ਨੌ ਲੱਖ ਪੰਜਾਹ ਹਜ਼ਾਰ ਰੁਪਇਆ ਗਿਣਦੇ ਨੇ ਤਾਂ ਉਹ ਕਹਿੰਦੇ ਨੇ ਵੀ ਚਲੋ ਸਾਰੇ ਆਪਾਂ ਗੁਰਦੁਆਰਾ ਸਾਹਿਬ ਅੰਦਰ ਦੇਖ ਆਉਂਦੇ ਹਾਂ, ਬੱਚੇ ਹੋਣਗੇ ਆਪਾਂ ਨੂੰ ਬੁਲਾ ਲਾਂਗੇ, ਦੇਖ ਲਾਂਗੇ। ਕਿਤੇ ਵੀ ਬੱਚੇ ਨਹੀਂ ਮਿਲਦੇ। ਤਾਂ ਬਾਬਾ ਜੀ ਕਹਿੰਦੇ ਵੀ ਜੋ ਤੁਹਾਨੇ ਟਰੱਕ ਦੀ ਅਰਦਾਸ ਕਰਾਈ ਸੀ, ਉਹ ਟਰੱਕ ਦਾ ਕਰਜ਼ਾ ਤੁਸੀਂ ਕਿੰਨਾ ਲਿਆ ਸੀ? ਕਹਿੰਦੇ ਅਸੀਂ ਨੌ ਲੱਖ ਦਾ ਲਿਆ ਸੀ। ਕਹਿੰਦੇ ਫਿਰ ਉਹ ਦੋ ਸਾਹਿਬਜ਼ਾਦੇ ਹੀ ਆਏ ਸੀ, ਜੋ ਕਿ ਤੁਹਾਡੇ ਮਨ ਦੇ ਵਿੱਚ ਸੀ ਵੀ ਇਹ ਗੱਲ ਵੀ ਹਾਂ ਅਸੀਂ ਟਰੱਕ ਨਾਲ ਕਾਰੋਬਾਰ ਚਲਾਉਣਾ, ਲੇਕਿਨ ਮੇਰੇ ਸਾਡੇ ਮੂੰਹ ਦੇ ਵਿੱਚੋਂ ਹੀ ਅਰਦਾਸ ਹੋ ਗਈ। ਉਹ ਤੁਹਾਡਾ ਸਬਰ ਸੰਤੋਖ ਦੇਖ ਕੇ ਉਹ ਤੁਹਾਡਾ ਪੈਸਾ ਤੁਹਾਨੂੰ ਵਾਪਸ ਕਰਨ ਆਏ ਸੀ। ਇਹ ਪੈਸਾ ਤੁਹਾਡਾ ਹੀ ਹੈ, ਤੁਸੀਂ ਆਪਣਾ ਪੈਸਾ ਨਾਲ ਲੈ ਜਾਓ।
ਦੁਬਾਰਾ ਟਰੱਕ ਲੈ ਕੇ ਆਪਣਾ ਕਾਰੋਬਾਰ ਚਲਾਓ ਅਤੇ ਆਪਣਾ ਜੋ ਹੈ ਉਹ ਕਰਜ਼ਾ ਉਤਾਰੋ। ਉਹ ਬੜੇ ਖੁਸ਼ ਹੁੰਦੇ ਹਨ, ਬਹੁਤ ਸ਼ੁਕਰਾਨਾ ਕਰਦੇ ਹਨ ਬਾਬਾ ਜੀ ਦੇ ਚਰਨਾਂ ਦੇ ਵਿੱਚ। ਬਹੁਤ ਮਤਲਬ ਮਨ ਉਹਨਾਂ ਦਾ ਖੁਸ਼ੀ ਦੇ ਨਾਲ ਉਹਨਾਂ ਦਾ ਮਨ ਜਿਹੜਾ ਹੈਗਾ ਵੀ ਬਹੁਤ ਭਰ ਜਾਂਦਾ ਅਤੇ ਉਹ ਬਹੁਤ ਰੋਂਦੇ ਨੇ। ਉਹ ਕਹਿੰਦੇ ਨੇ, ਦੇਖੋ ਸਾਨੂੰ ਸਾਹਿਬਜ਼ਾਦੇ ਖੁਦ ਦਰਸ਼ਨ ਆਏ, ਲੇਕਿਨ ਅਸੀਂ ਉਹਨਾਂ ਨੂੰ ਪਹਿਚਾਣ ਨਹੀਂ ਸਕੇ। ਸਾਨੂੰ ਇਹ ਬਹੁਤ ਵੱਡਾ ਦੁੱਖ ਹੈ। ਅਸੀਂ ਉਦੋਂ ਹੀ ਉਹਨਾਂ ਦੇ ਚਰਨਾਂ ਦੇ ਵਿੱਚ ਨਮਸਕਾਰ ਕਰਨੀ ਸੀ ਅਤੇ ਉਹਨਾਂ ਦੇ ਪੈਰ ਫੜਨੇ ਸੀ। ਇਹ ਗੱਲਾਂ ਦੱਸਦੇ ਹਾਂ ਜੀ ਅਸੀਂ ਤੁਹਾਨੂੰ ਤਾਂ ਕਰਕੇ ਵੀ ਜਿਹੜਾ ਸੱਚੇ ਮਨੋਂ, ਸੱਚੇ ਦਿਲੋਂ, ਅੰਤਰਾਤਮਾ ਦੇ ਨਾਲ ਬਾਬਾ ਜੀ ਦੇ ਦਰਸ਼ਨ ਕਰਨ ਜਾਂਦਾ ਹੈ ਫਤਿਹਗੜ੍ਹ ਸਾਹਿਬ, ਤਾਂ ਉਹਨਾਂ ਨੂੰ ਸਾਹਿਬਜ਼ਾਦੇ ਜਿਹੜੇ ਨੇ ਜ਼ਰੂਰ ਦਰਸ਼ਨ ਦਿੰਦੇ ਨੇ। ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਕੇ ਉਹ ਦੁਖੀਆਂ ਦੀ ਸਹਾਇਤਾ ਵੀ ਕਰਦੇ ਨੇ। ਦੇਖੋ, ਇਹ ਤਾਂ ਹੀ ਹੀ ਦੁਨੀਆ ਇੰਨੇ ਵਿਸ਼ਵਾਸ ਨਾਲ ਉੱਥੇ ਜਾਂਦੀ ਹੈ, ਹਰ ਸਾਲ ਇੰਨਾ ਇਕੱਠ ਹੁੰਦਾ ਹੈ। ਜੇ ਉਸ ਥਾਂ 'ਤੇ ਸ਼ਹੀਦਾਂ ਦੀ ਸ਼ਕਤੀ ਹੈ, ਐਡੀ ਵੱਡੀ ਕੁਰਬਾਨੀ ਹੋਈ ਹੈ, ਦੁਨੀਆ ਹਿਲਾ ਦਿੱਤੀ ਉਹਨਾਂ ਦੀ ਕੁਰਬਾਨੀ ਨੇ। ਗੁਰੂ ਜੀ ਨੇ ਚਾਰ ਸਾਹਿਬਜ਼ਾਦੇ ਵਾਰ ਦਿੱਤੇ ਸਿੱਖ ਕੌਮ ਦੀ ਖਾਤਰ। ਇੰਨਾ ਵੱਡਾ ਮਤਲਬ ਕਿ ਕੋਈ ਵੀ ਜੋ ਹੈ ਪਿਤਾ ਹੈ ਜਿਹੜਾ, ਕੋਈ ਵੀ ਆਪਣੇ ਮਨ ਨੂੰ ਇੰਨਾ ਸਬਰ ਨਹੀਂ ਦੇ ਸਕਦਾ। ਆਪਣੇ ਬੱਚੇ ਦੇ ਕੋਈ ਝਰੀਟ ਵੀ ਲੱਗ ਜਾਵੇ, ਸਾਨੂੰ ਉਹ ਝਰੀਟ ਨੂੰ ਵੀ ਦੇਖ ਕੇ ਅਸੀਂ ਕਿੰਨਾ ਮਾਂ ਦਾ ਮਨ, ਬਾਪ ਦਾ ਮਨ ਦੁਖੀ ਹੁੰਦਾ ਹੈ। ਲੇਕਿਨ ਉਹਨਾਂ ਨੇ ਆਪਣੇ ਚਾਰੇ ਸਾਹਿਬਜ਼ਾਦੇ ਇਸ ਕੌਮ ਤੋਂ ਵਾਰ ਦਿੱਤੇ। ਅਸੀਂ ਉਹਨਾਂ ਗੁਰੂ ਮਹਾਰਾਜ ਨੂੰ, ਗੁਰੂ ਪਿਤਾ ਨੂੰ, ਕਲਗੀਧਰ ਪਿਤਾ ਨੂੰ ਪ੍ਰਣਾਮ ਕਰਦੇ ਹਾਂ ਅਤੇ ਉਹ ਚਾਰ ਸਾਹਿਬਜ਼ਾਦਿਆਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।